ਕੋਈ ਇੱਕ ਵੱਜ ਕੇ ਪੰਜ ਮਿੰਟ ਘੱਟ ਇੱਕ ਤੇ ਅਸੀਂ ਚੱਲੇ ਹਾਂ ਤੇ ਜਾਣ ਤੋਂ ਬਾਅਦ ਵੀ ਮਤਲਬ ਇਹ ਇੱਕ ਵੱਜ ਕੇ ਤੇ ਤਿੰਨ ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ। ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ, ਫਿਰ ਉਸ ਤੋਂ ਬਾਅਦ ਕਮਰਾ ਤੋਂ ਕਮਰਾ ਤੋੜਿਆ। ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ, ਜੋ ਪ- ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ। ਨੁਕਸਾਨ ਜਿਹੜਾ ਕਾਫੀ ਹੋਇਆ, ਹਾਲੇ ਅਸੀਂ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕੇ ਕਿ ਕੋਈ ਮਤਲਬ ਅਹ, ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ। ਜਿਹੜਾ ਜਿੰਨਾ ਹੀ ਗਹਿਣਾ ਹੈਗਾ ਸੀ, ਉਹ ਸਾਰਾ ਲੈ ਗਏ ਨੇ। ਅਸੀਂ ਰਾਤੀ ਸੱਤ ਵਜੇ ਬੱਚੇ ਆਏ ਨੇ ਘਰ। ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ ਪੰਜ ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ 'ਤੇ ਬੈਠਾ ਹੋਇਆ ਸਾਂ। ਇਹ ਜਦੋਂ ਸੱਤ ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ। ਇਹਨਾਂ ਨੇ ਇਹ ਇਹਨਾਂ ਨੂੰ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਸਟੇਸ਼ਨ ਤੋਂ ਫਿਰ ਅ, ਵਾਪਸ ਆ ਗਿਆ। ਆ- ਆਣ ਕੇ ਦੇਖਿਆ ਵੀ ਜਿਹੜਾ ਪ- ਪ- ਆਪਣਾ ਪ੍ਰਸ਼ਾਸਨ ਸੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਹਾਲ ਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ। ਸਾਰੇ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਤੇ ਬਾਕੀ ਉਹਨਾਂ ਸਾਨੂੰ ਦ- ਕਿਹਾ ਵੀ ਅਮ, ਤੇ- ਤੇ ਅਸੀਂ ਜਲਦੀ ਜਲਦੀ ਬੰਦਿਆਂ ਨੂੰ ਫੜ ਲਵਾਂਗੇ ਤੇ ਕੈਮਰਿਆਂ ਵਿੱਚ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਪਈਆਂ ਨੇ ਦੋ, ਜਿਸ ਵਿੱਚ ਦੋ ਦੋ ਜੈਂਟਸ ਨੇ, ਇੱਕ ਲੇਡੀਜ਼ ਹੈ ਵੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਵੀ ਉਹ ਬੀੜੀਆਂ ਪੀ ਰਹੀ ਹੈ ਤੇ ਉਹ ਰਲ ਕੇ ਉਹਨਾਂ ਨੇ ਮਤਲਬ ਕਿ ਅੰਦਰ ਆਣ ਕੇ ਚੋਰੀ ਕਰ ਲਿਆ, ਕੰਧ ਟੱਪ ਕੇ ਚੋਰੀ ਕੀਤੀ। ਸ਼ੱਕ ਜਿਹੜਾ ਇਹ ਮਤਲਬ ਇਹੋ ਹੀ ਹੈ ਵੀ ਕਿਸੇ ਨੇ ਮਤਲਬ ਜ- ਅਹ ਇਤਲਾਹ ਦਿੱਤੀ ਆ ਉਹਨਾਂ ਨੇ, ਪਹਿ- ਤਾਂ ਤਾਂ ਹੀ ਆਏ ਨੇ ਸਾਡੇ। ਇਹ ਪਹਿਲਾਂ ਪਤਾ ਸੀ, ਸੂਹ ਸੀ ਉਹਨਾਂ ਨੂੰ ਪਹਿਲਾਂ ਜਾਣਾ ਤੇ ਆਈ ਮਤਲਬ ਕੰਮ ਜ- ਕਰਨਾ, ਕਿਉਂਕਿ ਸਭ ਕੈਮਰੇ ਦੱਸਦੇ ਪਏ ਆ ਕਿ ਉਹ ਪਹਿ- ਪਹਿਲਾਂ ਹੀ ਬੰਦੇ ਖਲੋਤੇ ਸੀ। ਅਸੀਂ ਜਦੋਂ ਨਿਕਲ ਕੇ ਗਏ, ਉਹਨਾਂ ਵੇਖਿਆ ਵੀ ਗੱਡੀ ਨਿਕਲ ਗਈ ਆ, ਉਹ ਬਾਅਦ ਚ ਅੰਦਰ- ਉਸ ਵੇਲੇ ਅੰਦਰ ਵੜ ਗਏ ਨੇ।
ਹਾਂ, ਨਹੀਂ, ਇੱਥੋਂ ਨਹੀਂ, ਇੱਥੋਂ ਅ, ਤੋੜਨ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਟੁੱਟਾ ਨਹੀਂ ਹੈਗਾ।
ਅੱਛਾ, ਅੰਦਰ ਜਿਹੜੇ ਅਲਮਾਰੀਆਂ ਤੋੜਨ ਦੀ ਕੋਸ਼ਿਸ਼ ਕੀਤੀ।
ਕੋਸ਼ਿਸ਼ ਕੀਤੀ, ਨਹੀਂ ਟੁੱਟੀਆਂ। ਉਹ ਬਸ ਉਹਨਾਂ ਨੂੰ ਜੋ ਮੋਟਾ ਸਮਾਨ ਇੱਕ ਵਾਰੀ ਮਿਲ ਗਿਆ, ਉਹ ਨਿਕਲਣ ਦੀ ਉਹਨਾਂ ਨੇ ਭੱਜਣ ਦੀ ਕੀਤੀ, ਲੈ ਕੇ ਨਿਕਲ ਗਏ। ਬਿਲਕੁਲ ਸੰਤੁਸ਼ਟ ਹਾਂ ਜੀ। ਉਹ ਪੂਰਾ ਰਾਤ ਸਾਡੇ ਕੋਲ ਤਿੰਨ ਸਾਢੇ ਤਿੰਨ ਘੰਟੇ ਰਹੇ, ਆ ਕੇ ਪੂਰੀ ਉਹਨਾਂ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਆਪਾਂ ਮਤਲਬ ਤੁਹਾਨੂੰ ਜਲਦ ਹੀ ਇਹਦਾ ਮਤਲਬ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਤੁਹਾਡਾ ਪੁਸ਼ਟੀ ਕਰ ਦਾਂਗੇ।
ਹਾਂ, ਫਤਿਹਗੜ੍ਹ ਚੂੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ।
ਘਰੋਂ ਕੋਈ ਅ, ਜਿਹੜਾ ਕੁਝ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ ਸਾਢੇ ਕੁ ਬਾਰਾਂ ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪਰ ਪਤਾ ਲੱਗਾ। ਅਸੀਂ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ। ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਸਮਝ ਆਈ ਹੈ ਕਿ ਬਾਰਾਂ ਵਜੇ ਚੁਰੰਜਾ ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ ਸ਼- ਅ, ਫਤਿਹਗੜ੍ਹ ਚੂੜੀਆਂ ਤੋਂ amritsar ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ। ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ, ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ ਉਨੱਤੀ ਕੁ ਮਿੰਟ ਅੰਦਰ ਰਿਹਾ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ। ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਅਸੀਂ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਐਫ I R ਵਗੈਰਾ ਦਰਜ ਕਰ ਰਹੇ ਹਾਂ। ਇਹ ਕਿਸੇ ਨੂੰ ਜੋ ਸਾਹਮਣੇ ਸਾਹਮ- ਲ- ਲੱਗ ਰਿਹਾ ਪ੍ਰੀਮ ਹੈ, ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ- ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ।